ਜੀ ਜੀ ਸਾਹਿਬ ਇਸ ਤਰ੍ਹਾਂ ਮੈਂ ਆਪਣੇ ਏਰੀਏ ਕਾਨੂੰ ਆਣ ਦੇ ਕਾਦੀਆਂ ਅਸੈਂਬਲੀ ਆ ਫਤੂ ਬਰਕਤ ਪਿੰਡੇ ਚ ਜੀ ਸਰ ਪਿਛਲੇ ਸਾਲ ਵੀ ਇਸੇ ਜਗ੍ਹਾ ਤੋਂ ਹੀ ਬੰਦ ਟੁੱਟਾਇਆ ਸੀ ਜੀ ਸਰ ਕੋਈ ਰਿਪੇਅਰ ਇਰੀਗੇਸ਼ਨ ਮਹਿਕਮੇ ਨੇ ਨਹੀਂ ਕੀਤੀ ਇਨ ਸਪਾਈਟ ਆਫ ਦੀ ਫੈਕਟ ਕਿ ਅਸੈਂਬਲੀ ਦੇ ਵਿੱਚ ਇਰੀਗੇਸ਼ਨ ਮਿਨਿਸਟਰ ਨੇ ਸਾਨੂੰ ਇਹ ਬਿਆਨ ਦਿੱਤਾ ਕਿ 8000 ਕਿਲੋਮੀਟਰ ਇੰਟਰਨਲ ਡਰੇਨਸ ਪੰਜਾਬ ਦੀਆਂ ਸਾਰੀਆਂ ਮਸ਼ੀਨਾਂ ਨੇ ਸਾਫ਼ ਕੀਤੀਆਂ ਤੇ 74 ਜਗ੍ਹਾ ਤੋਂ ਬੰਨ ਅਸੀਂ ਮਜ਼ਬੂਤ ਕੀਤੇ ਆ ਤੁਸੀਂ ਵੇਖੋ ਇੱਥੇ ਕੋਈ ਸਾਰੇ ਹੀ ਪਿੰਡ ਦੇ ਲੋਕਾਂ ਨੇ ਆਪਣੇ ਕੋ ਗੁਗਰਾ ਹੀ ਜੇਬ ਚੋਂ ਪਾ ਕੇ ਇੱਥੇ ਕੰਮ ਕਰ ਰਹੇ ਨੇ ਪਿਛਲੇ ਸਾਲ ਵੀ ਸੇਮ ਸਿਚੁਏਸ਼ਨ ਹੋਈ ਮੈਂ ਆਇਆ ਤੇ ਬੰਦੇ ਪਹੁੰਚੇ ਜੀ ਹੁਣ ਜਦੋਂ ਪਤਾ ਲੱਗਾ ਮੈਂ ਆਣਾ ਕਿਉਂਕਿ ਮੇਰਾ ਐਡਵਾਂਸ ਸਿਕਿਉਰਿਟੀ ਦਾ ਆ ਜਾਂਦਾ ਗਵਰਨਮੈਂਟ ਨੂੰ ਉਤਲਾ ਕੱਲ ਹੁਣ ਆ ਬੋਰੇ ਲੈ ਕੇ ਕੋਈ ਵਿਭਾਗ ਦੇ ਬੰਦੇ ਆਏ ਨੇ ਸਰਚ ਕਰ ਲੈਣਾ ਬਿਕੋਜ਼ ਇਨਸਟਰਕਸ਼ਨਸ ਤੇ ਇਹ ਉਹਨਾਂ ਨੇ ਕਿਹਾ ਕਿ ਲਗਾਤਾਰ ਬੰਦੇ ਉੱਪਰ ਸਰਵੇਲੈਂਸ ਰੱਖਣੀ ਜਿੰਨੇ ਵੀ ਕਮੀ ਬੀਸੀ ਆ। ਨਾ ਨਾ ਮੈਂ ਮੈਂ ਤੁਹਾਨੂੰ ਫੋਟੋਆਂ ਘੱਲਣਾ ਦੀ ਮੌਕੇ ਦੀਆਂ। ਐਂਡ ਕੋਈ ਬੰਦਾ ਤੁਸੀਂ ਵੇਖੋ ਅਫਸੋਸ ਦੀ ਗੱਲ ਕੀ ਹੈ ਪਿਛਲੇ ਸਾਲ ਵੀ ਇੱਥੋਂ ਹੀ ਬੰਦ ਟੁੱਟਿਆ ਜੀ। ਐਂਡ ਵਾਰਨਿੰਗ ਦੇਣ ਤੇ ਮੈਂ ਜਦੋਂ ਅਸੈਂਬਲੀ ਸਵਾਲ ਕੀਤਾ ਕਿ ਜੀ ਪਿਛਲੇ ਸਾਲ ਸਾਰਾ ਪੰਜਾਬ ਡੁੱਬ ਗਿਆ ਸੀ ਗੋਇਲ ਸਾਹਿਬ ਐਤਕੀ ਕੋਈ ਤਿਆਰੀ ਹੈ ਆ ਗੱਲ ਉਹਨਾਂ ਮੈਨੂੰ ਕਹੀ ਦੀ ਅਸੀਂ 250 ਕਰੋੜ ਰੁਪਇਆ ਖਰਚਿਆ ਬਾਜੋ ਸਾਹਿਬ ਐਤ ਕਿ ਬਿਲਕੁਲ ਕਿਤੇ ਕੋਈ ਪ੍ਰੋਬਲਮ ਨਹੀਂ ਆਦੀ ਆ ਫਿਰ ਵੇਖੋ ਹੋਈ ਹਾਲੇ ਸੀ ਤੁਸੀਂ ਦੇ ਪਾਰ ਤੇ ਪਿੰਡ ਤੇ ਸਾਰੇ ਵਿਚਾਰੇ ਡੋਬੀ ਗਏ ਨੇ ਜੀ ਪਿੰਡ ਵਿੱਚ ਉਥੇ ਵਸੋਂ ਘਾਟੇ ਜ਼ਮੀਨਾਂ ਸਾਰਿਆਂ ਦੀਆਂ ਫਸਲਾਂ ਹੈ ਗਈਆਂ ਜੀ ਜ਼ਮੀਨਾਂ ਜ਼ਮੀਨਾਂ ਉਥੇ ਆ ਨੇ ਇੱਥੇ ਸਾਡੀ ਲਕਲੀ ਇੱਕੋ ਗੱਲ ਦਾ ਸਾਡਾ ਬਚਾਏਗੇ ਬਹੁਤੇ ਉਥੇ ਡੇਰਾ ਇੱਕ ਅੱਧਾ ਕਾਮਤ ਹੈ ਹਾਂਜੀ ਬੇਸਿਕ ਪਿੰਡ ਹੈ ਆਬਾਦੀ ਸਾਡੀ ਤੁਸੀਂ ਦੇ ਅੰਦਰ ਹੈ ਜੀ ਤੋਂ ਇਹ ਇਹਦਾ ਹੁਣ ਕੋਈ ਨਾ ਕੁਝ ਕਾਈਂਡਲੀ ਕਰੋ ਜੀ ਉਹਨਾਂ ਗਰੀਬ ਆਦਮੀ ਚਲੋ ਅਸੀਂ ਵੀ ਆਪਣੀ ਜੇਬ ਚੋਂ ਜੋ ਮਦਦ ਹੋ ਸਕਦਾ ਮੈਂ ਤੇ ਕਰਨੀ ਕਰਨੀ ਹੈ ਮੇਰੀ ਹਾਂਜੀ ਬਿਲਕੁਲ ਵਧੀਆ ਜੀ ਤੇ ਮੈਂ ਸਰ ਇਮੀਡੀਏਟਲੀ ਟੀਮ ਅਥੋਂ ਜਿਹੜੀ ਇਰੀਗੇਸ਼ਨ ਦੀ ਹੈਗੀ ਆ ਜਿਨ੍ਹਾਂ ਦੀ ਡਿਊਟੀ ਹੈਗੀ ਉਹਨਾਂ ਨੂੰ ਐਲ ਮੇਰੇ ਜੀ ਸਾਹਿਬ ਇੱਕ ਰਿਕੁਐਸਟ ਹੈ ਕੋਈ ਸੀਨੀਅਰ ਬੰਦਾ ਵੇਖੋ ਐਸਟੀਓ ਨਾਲ ਗੱਲ ਸਾਡੇ ਇੱਕ ਸਾਥੀ ਨੇ ਇਸ ਦਾ ਸ਼ਾਮ ਸਿੰਘ ਡਾਕਟਰ ਸਾਹਿਬ ਉਹਨਾਂ ਨਾਲ ਗੱਲ ਕੀਤੀ ਕਹਿੰਦਾ ਜੀ ਮੈਂ ਬੰਦੇ ਇਕੱਲੇ ਲੇਬਰ ਤੇ ਬੰਦੇ ਆ ਜਾ ਕੇ ਬੋਰੀਆਂ ਭਰ ਰਹੇ ਨੇ ਉਹ ਵੀ ਅੱਜ ਆਏ ਨੇ ਲੋਇੰਗ ਫੁਲੀ ਵੈਲਕਮ ਆਣਾ ਸੀ ਬਸ ਆਹੀ ਕੰਮ ਕਰਦੇ ਪਤਾ ਨਹੀਂ ਹੁਣ ਦੱਸੋ ਇਹ ਤੇ ਕੀ ਕਰੀਏ ਇਸ ਕਰਕੇ ਸਰ ਐਕਸਮੋ ਆਪਕਾ ਅੱਛਾ ਦੂਜੀ ਤੁਹਾਨੂੰ ਇੱਕ ਮੈਂ ਰਿਪੋਰਟ ਕਰਦੇ ਜੀ April ਦੇ ਵਿੱਚ ਮਸ਼ੀਨਾਂ ਆਈਆਂ ਨੇ ਡਰੇਨਾ ਦੀ ਸਫਾਈ ਵਾਸਤੇ ਨੀਰੀ ਫੋਟੋ ਖਿੱਚ ਕੇ ਵਾਪਸ ਤੁਰ ਗਈ ਮੈਂ ਇਮਾਨਦਾਰੀ ਨਾਲ ਚਾਹਾਂਗਾ ਵੇਖੋ ਲੋਕਾਂ ਦਾ ਪੈਸਾ ਖਰਚ ਹੋਇਆ ਜੀ ਇਹ ਕਾਈਂਡਲੀ ਜੇ ਇਨਵੈਸਟੀਗੇਸ਼ਨ ਕਰਾਈ ਜਾ ਕਿ ਡਰੇਨਾ ਕਿੱਡੀਆਂ ਸਾਫ਼ ਕੀਤੀਆਂ ਆਓ ਤੁਸੀਂ ਟਾਈਮ ਕੱਢੋ ਮੈਂ ਤੇ ਤੁਸੀਂ ਇਕੱਠੇ ਚੱਲਿਆ ਸਾਰੇ ਏਰੀਆ ਦੀਆਂ ਇਹਦੇ ਮੌਜਨਾ ਕਰੀਏ ਡਰੇਨਾ ਦਾ ਜੀ ਇਹਨਾਂ ਨੇ ਤਾਂ ਕੁਝ ਸਾਫ਼ ਵੀ ਨਹੀਂ ਕੀਤੀ ਸੀ ਇਹਨਾਂ ਨੇ ਠੀਕ ਹੈ ਜੀ ਇਹ ਪਲੀਜ਼ ਜੀ ਇਹ ਸਭ ਤੁਸੀਂ ਬੜੇ ਅੱਛੇ ਅਫਸਰ ਹੋ ਮੈਂ ਚਾਹਾਂਗਾ ਕਿ ਤੁਸੀਂ ਪ੍ਰੋਐਕਟਿਵ ਰੋਲ ਕਰੋ ਜੀ ਹਰ ਵਾਰ ਕਿਸਾਨ ਡੁੱਬਦਾ ਜੀ ਹਜ਼ਾਰਾਂ ਏਕੜ ਫਸਲਾਂ ਜਿਹੜੀਆਂ ਨੇ ਕਮਾਦ ਖੜੇ ਨੇ ਝੋਨੇ ਤੇ ਚਲੋ ਕੱਟ ਸਾਡੇ ਉਰਲੇ ਹੱਥ ਲਾਉਂਦੇ ਨੇ ਪਰਲੇ ਬਾੜ ਤੇ ਜ਼ਿਆਦਾ ਕਮਾਦ ਤੇ ਪਪੂਲਰ ਲੱਗਿਆ ਜੀ ਬਹੁਤ ਭਾਰੀ ਨੁਕਸਾਨ ਹੋਣਾ ਦੋ ਦੋ ਤਿੰਨ ਤਿੰਨ ਹਫ਼ਤੇ ਆ ਪਾਣੀ ਖਲੋਤਾ ਰਹਿਣਾ ਆ ਹੁਣ ਰਾਤ ਦਾ ਪਾਣੀ 2 ਫੁੱਟ ਨੀਵਾ ਹੋਇਆ ਜੀ ਇਹਦਾ ਕੋਈ ਰੀਜ਼ਨ ਕੀ ਹੈ ਜੀ ਤੁਸੀਂ ਤੇ ਆਪ ਜਾਣਦੇ ਹੋ ساری ਗੱਲ ਕਿਹੜਾ ਸਰ ਇੱਥੇ ਤੁਸੀਂ ਤੇ ਹੁਣ ਪਾਣੀ 2 ਫੁੱਟ ਘਟਿਆ ਜੀ ਸਰ ਇਹ ਪਿਛੋ ਜਿਓ ਜੋ ਜਿਸ ਤਰ੍ਹਾਂ ਪਿਛੋ ਰੀਲੀਜ਼ਸ ਨੇ ਜੀ ਉਹ ਘਟਦੀ ਆ ਫਿਰ ਉਹਨਾਂ ਕਰਕੇ ਪੈਂਦਾ ਜਿਵੇਂ ਚੱਕੀ ਨਾਲਾ ਜੀ ਚੜ ਜਾਂਦਾ ਫਿਰ ਪਾਣੀ ਵਗ ਜਾਂਦਾ ਅੱਛਾ ਜੀ ਖੱਡਾਂ ਅਨ ਕੰਟਰੋਲ ਖੱਡਾਂ ਦੇ ਪਾਣੀ ਘਟਦੇ ਤੇ ਪਾਣੀ ਘਟ ਜਾਂਦਾ ਫਿਰ ਬਾਸ਼ਾ ਬੰਦ ਹੋ ਜਾਂਦੀਆਂ ਨਾ ਸਰ ਉੱਪਰ ਇਸ ਕਰਕੇ ਪਾਣੀ ਨਹੀਂ ਹੋਇਆ ਅੱਛਾ ਅੱਛਾ ਚਲੋ ਇਹਦੇ ਨਾਲ ਥੋੜੀ ਬੋਟੀ ਰਾਹਤ ਆਈ ਪਰ ਨੁਕਸਾਨ ਕੋਈ ਇਹ ਮੈਨੂੰ ਦੱਸੋ ਕਦੋਂ ਅਸੀਂ ਇਹਨਾਂ ਦੇ ਕੋਈ ਗਰਦੌਰੀਆਂ ਦਾ ਕਦੋਂ ਕੀ ਕਰਨ ਦਾ ਗਵਰਨਮੈਂਟ ਪਾਣੀ ਉਤਰੇਗਾ ਸਰ ਤੇ ਨਹੀਂ ਇਹਨਾਂ ਇੱਥੇ ਦੀ ਗਰਦੌਰੀ ਤਰਫੋਂ ਜੀ ਮਿਸਟਰ ਸਾਹਿਬ ਨੇ ਤਾਂ ਕਿਹਾ ਸੀ ਯਾਰ ਅਸੀਂ ਰਿਲੀਫ ਪਹਿਲੇ ਕੱਲ ਦਾਂਗੇ ਗਰਦੌਰੀਆਂ ਬਾਅਦ ਹੋ ਜਾਣਗੀਆਂ ਵੇਖੋ ਕੋਈ ਨਾ ਕੋਈ مالی ਮਦਦ ਦੀ ਕੋਈ ਥੋੜੀ-ਮੋਟੀ ਕੱਲ ਸਕਦੇ ਹਾਂ ਵੀ ਹਾਂਜੀ ਕਰਿ ਕਰਿਓ